ਰਾਮ ਹਸਪੀਟਲ ਦਾ ਮਾਲਕਾਂ ਜੀ ਮੇਰੇ ਕੋ ਮੇਰੇ ਪਾਸ ਨੂੰ 16 ਤਰੀਕ ਨੂੰ ਫਾਇਰਿੰਗ ਹੋਈ ਸੀਗੀ ਉਸ ਦੇ ਸਬੰਧ ਵਿੱਚ ਮੈਂ ਬੱਚਾ ਕਰਾਇਆ ਸੀਗਾ ਪੁਲਿਸ ਨੇ ਮੇਰਾ ਸਹਿਯੋਗ ਕੀਤਾ ਮੈਨੂੰ ਗਨਮੈਨ ਵੀ ਦਿੱਤੇ ਬਹੁਤ ਭੱਜ ਦੌੜੀ ਕੀਤੀ ਪਰ ਜਿਹੜੇ ਸਾਰਤੀ ਅਨਸਰ ਨਹੀਂ ਫੜੇ ਗਏ ਹੁਣ ਫੇਰ ਮੇਰੇ ਰਾਤ ਦੀ ਕੱਲ ਸੀਗੀ 24 ਤਰੀਕ 24 ਤਰੀਕ ਨੂੰ ਫੇਰ ਮੇਰੇ ਫਾਇਰਿੰਗ ਹੋਈ ਆ ਮੇਰੀ ਗੱਡੀ ਆ ਗੱਡੀ ਦਾ ਸ਼ੀਸ਼ਾ ਤੋੜ ਗਏ ਮੇਰੇ ਅੰਦਰ ਸਟਾਫ ਦੇ ਬੰਦੇ ਸੀ ਉਹ ਡਰਾ ਕੇ ਤੇ ਕੋਈ ਕਾਰਵਾਈ ਨਹੀਂ ਹੋਉਂਦੀ ਮਿਹਰਬਾਨੀ ਕਰਕੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਸਾਰੇ ਅਗੇ ਮੇਰੀ ਸੁਣਵਾਈ ਹੋਏ ਐਨਓਏ ਕਿ ਮੇਰੀ ਜਾਨੀ ਮਾਨੀ ਦਾ ਨੁਕਸਾਨ ਹੋਏ ਔਰ ਮੈਂ ਫਿਰ ਐਕਚੁਅਲੀ ਐਕਸ਼ਨ ਲਿਆ ਜਾਏ ਇਹ ਤੁਹਾਨੂੰ ਕਿਉਂ ਮਲਗੀ ਬਾਰ ਬਾਰ ਤੁਹਾਡੇ ਗੋੜੀ ਚ ਚਲਾਈ ਜਾ ਰਹੀ ਹੈ ਉਹ ਸਰ ਫਰੋਤੀ ਮੰਗਦੇ ਆ 50000 ਰੁਪਿਆ 50 ਲੱਖ ਰੁਪਿਆ ਉਹ ਮੈਂ ਇੱਥੇ 10-10 ਰੁਪਏ 20-20 ਰੁਪਏ ਲੈਂਦਾ ਮੈਂ ਕਿਹੜਾ ਇੱਥੇ ਆਈਸੀਯੂ ਖੋਲਿਆ ਜਦੋਂ ਮੈਂ 25000 ਲੈਂਦਾ ਹਰ ਬੰਦੇ ਕੋਲ ਹੈ ਇਸ ਕਰਕੇ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨਾਲ ਮੇਰੀ ਸੁਣਵਾਈ ਹੋਏ ਔਰ ਮੈਨੂੰ ਸਹਮਤ ਦਿੱਤਾ ਗਿਆ ਪ੍ਰਸ਼ਾਸਨ ਵੱਲੋਂ ਤੁਹਾਨੂੰ ਗਾੜ੍ਹ ਵੀ ਮਿਲੇ ਨੇ ਗਾੜ੍ਹ ਮਿਲੇ ਆ ਗਾੜ੍ਹ ਨਾਲ ਉਸਦਾ ਜੋ ਪੁਲਿਸ ਵੀ ਰਸਾਇਓਗ ਪੂਰਾ ਕਰਨ ਲਿਆ ਪੁਲਿਸ ਰਾਤ ਵੀ ਮੇਰ ਕੋ ਆ ਗਈ ਸੀ ਜੀ ਪੂਰੇ ਜਦੋਂ ਰਾਤੀ ਸਭ 12 ਵਜੇ ਆਏ ਡੀਐਸਪੀ ਵੀ ਆਏ ਐਸਐਚਓ ਵੀ ਆਏ ਉਹਨਾਂ ਨੇ ਬਹੁਤ ਤਸੱਲੀ ਦਿੱਤੀ ਆ ਉਹਨਾਂ ਵੱਲੋਂ ਤਾਂ ਜਲਵੇ ਕੋਈ ਕਮੀ ਨਹੀਂ ਕਰਦਾ ਪਰ ਮੈਂ ਆਪਣ ਬੇਨਤੀ ਕਰਦਾ ਪੁਲਿਸ ਪ੍ਰਸ਼ਾਸਨ ਨੂੰ ਵੀ ਬਹੁਤ ਜਲਦੀ ਜਲਦੀ ਕੋਈ ਕਾਰਵਾਈ ਤਾਂ ਕਿ ਇਹ ਸਹਿਮ ਦਾ ਮੌਲਾ ਕੱਲ ਵੀ ਕਾਲ ਕੋਈ ਆਈ ਕੋਈ ਕੱਲ ਕਾਲ ਨਹੀਂ ਆਈ ਆਂਦੀ ਸੀ ਮੈਂ ਬਲੌਕ ਚ ਪਾਰਤੀ ਆ ਦੋ ਤਿੰਨ ਕੱਲ ਆਈ ਆ ਮੈਂ ਡੀਐਸਪੀ ਸਾਹਿਬ ਨੂੰ ਮੈਂ ਸਾਰੀਆਂ ਰਿਪੀਟ ਕਰਦਾਂ ਦਿਖਾਉਂਦਾ ਰਿਆਂ ਠੀਕ